ਸਤਿ ਸ੍ਰੀ ਅਕਾਲ ਦੋਸਤੋ, ਬੁਲਟਨਾਮਾ ਪੰਜਾਬ ਸਫ਼ਰ ਦੇ ਤਹਿਤ ਅੱਜ ਤੁਹਾਨੂੰ ਲੈ ਕੇ ਜਾਵਾਂਗੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਮਲੂਕਾ ਵਿਖੇ ਸਥਿਤ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਤਾਰੂਆਣਾ ਸਾਹਿਬ। ਉਹਦੇ ਤੁਹਾਨੂੰ ਕਰਾਉਣੇ ਆ ਦਰਸ਼ਨ ਤੇ ਉੱਥੋਂ ਦਾ ਜੋ ਇਤਿਹਾਸ ਹੈ ਉਹਦੇ ਕਰਾਉਣੇ ਆ ਰੂਬਰੂ। ਇਸ ਦਾ ਇਤਿਹਾਸ ਬੜਾ ਹੀ ਮਹੱਤਵਪੂਰਨ ਆ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹਦਾ ਇਤਿਹਾਸ ਮਿਲਦਾ ਹੈਗਾ। ਇਸ ਤੋਂ ਬਾਅਦ ਘੁੱਦੇ ਦੇ ਨਾਲ ਵੀ ਇੰਟਰਲਿੰਕ ਹੁੰਦਾ ਹੈਗਾ। ਤੁਸੀਂ ਪਹਿਲਾਂ ਗੁਰਦੁਆਰਾ ਤਾਰੂਆਣਾ ਸਾਹਿਬ ਵਾਲੀ ਵੀਡੀਓ ਦੇਖੋ, ਇਸ ਤੋਂ ਬਾਅਦ ਇਸ ਤੋਂ ਪਹਿਲਾਂ ਵਾਲੇ ਐਪੀਸੋਡ ਜਿਹੜੇ ਹੈਗੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਦੋਂ ਇੱਕ ਦੀਵਾਨੇ ਸਾਧੂ ਦੀ ਮੌਤ ਹੋ ਗਈ ਤਾਂ ਉਸ ਦਾ ਬਦਲਾ ਲੈਣ ਲਈ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਨ ਦੀ ਸਾਜ਼ਿਸ਼ ਕੀਤੀ ਗਈ ਤੇ ਉਹ ਸਫਲ ਹੋਏ ਜਾਂ ਨਹੀਂ ਹੋਏ, ਉਹ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਸ ਸਥਾਨ ਤੇ ਇਸ ਵੇਲੇ ਅਸੀਂ ਖੜੇ ਹਾਂ, ਇਹ ਪਾਵਨ ਸਥਾਨ ਗੁਰਦੁਆਰਾ ਤਾਰੂਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਨਗਰ ਖੇੜਾ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਹੈ। ਇਸ ਪਾਵਨ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਜਦੋਂ ਦੀਨਾ ਸਾਹਿਬ ਤੋਂ ਚੱਲ ਕੇ ਕੋਟਕਪੂਰੇ ਨੂੰ ਜਾਂਦੇ ਨੇ ਤੇ ਰਸਤੇ ਦੇ ਵਿੱਚ ਲਾਂਭਾਵਾਲੀ ਤੋਂ ਵਾਪਸ ਮੁੜ ਕੇ ਬਿਕਰਮੀ ਸੰਮਤ 1762 ਨੂੰ ਆ ਕਰਕੇ ਇਸ ਸਥਾਨ ਤੇ ਟੋਭੇ ਤੇ ਜਿਹੜਾ ਡੇਰਾ ਲਾਉਂਦੇ ਨੇ, ਤੰਬੂ ਲਾਏ ਜਾਂਦੇ ਨੇ, ਪਾਤਸ਼ਾਹ ਆਰਾਮ ਕਰਦੇ ਨੇ। ਤੇ ਇਸ ਸਥਾਨ ਤੇ ਮਲੂਕਾ ਦੀਵਾਨਾ ਨਾਮਕ ਜਿਹੜਾ ਸਾਧੂ ਸੀ, ਪਾਤਸ਼ਾਹ ਦੇ ਬਚਨ ਹੋਏ ਵੇ ਸਨ ਪਹਿਲਾਂ, ਤੇ ਉਹ ਗੁਰੂ ਦੇ ਦਰਸ਼ਨਾਂ ਵਾਸਤੇ ਆਉਂਦਾ ਏ ਤੇ ਜਦੋਂ ਆ ਕਰਕੇ ਕਾਹਲੀ ਕਰਦਾ ਏ ਦਰਸ਼ਨਾਂ ਦੇ ਵਾਸਤੇ, ਤਾਂ ਤੰਬੂ ਦੇ ਸਾਹਮਣੇ ਖੜੇ ਹੋਏ ਪਹਿਰੇਦਾਰ ਭਾਗੂ ਸਿੰਘ ਜੀ ਉਹ ਤਲਵਾਰ ਦੇ ਵਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੇ ਨੇ ਤੇ ਉਸੇ ਤਰ੍ਹਾਂ ਤੇ ਪਿਆ ਰਹਿੰਦਾ ਏ। ਉਸ ਤੋਂ ਬਾਅਦ ਜਦੋਂ ਹੋਸ਼ ਆਉਂਦੀ ਹੈ ਤੇ ਦੋਨੇ ਹੱਥ ਜੋੜ ਕੇ ਪਹਿਰੇਦਾਰ ਨੂੰ ਕਹਿੰਦਾ ਹੈ ਕਿ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਾ ਦਿਓ, ਮੇਰਾ ਅਜੇ ਥੋੜਾ ਵੇਲਾ ਬਾਕੀ ਹੈ। ਉਸੇ ਵੇਲੇ ਗੁਰੂ ਪਾਤਸ਼ਾਹ ਜੀ ਤੰਬੂ ਦੇ ਵਿੱਚੋਂ ਬਾਹਰ ਆਉਂਦੇ ਨੇ ਤੇ ਆ ਕੇ ਮਲੂਕੇ ਦੀਵਾਨੇ ਨੂੰ ਪੁੱਛਦੇ ਨੇ ਕਿ ਦੀਵਾਨਿਆ, ਕੀ ਚਾਹੀਦਾ ਏ? ਜੋ ਕੋਈ ਚਾਹੀਦਾ ਏ ਮੰਗ ਲੈ। ਤੇ ਉਸ ਵੇਲੇ ਦੋਨੇ ਹੱਥ ਜੋੜ ਕੇ ਕਹਿੰਦਾ ਏ ਕਿ ਮੈਨੂੰ ਦਰਸ਼ਨਾਂ ਦੀ ਆਸ ਲੰਬੇ ਸਮੇਂ ਤੋਂ ਸੀ ਤੇ ਮੈਨੂੰ ਤੁਹਾਡੇ ਦਰਸ਼ਨ ਹੋ ਗਏ ਨੇ, ਮੇਰੀ ਹੋਰ ਕੋਈ ਆਸ ਬਾਕੀ ਨਹੀਂ ਰਹੀ। ਤੇ ਉਸੇ ਵੇਲੇ ਮਲੂਕੇ ਦੀਵਾਨੇ ਨੇ ਇਸ ਸਥਾਨ ਤੇ ਸਵਾਸ ਤਿਆਗ ਦਿੱਤੇ। ਗੁਰੂ ਪਾਤਸ਼ਾਹ ਨੇ ਉਸ ਵੇਲੇ ਤਰਨ ਤਾਰਨ ਦਾ ਇਸ ਪਾਵਨ ਅਸਥਾਨ ਨੂੰ ਵਰਦਾਨ ਦਿੱਤਾ। ਇਸ ਪਾਵਨ ਸਥਾਨ ਤੇ ਮੱਸਿਆ ਦਾ ਦਿਹਾੜਾ ਸ਼ਰਧਾ ਭਾਵ ਦੇ ਨਾਲ ਨਗਰ ਖੇੜੇ ਦੀਆਂ ਸੰਗਤਾਂ, ਆਸ-ਪਾਸ ਦੇ ਨਗਰਾਂ ਦੀਆਂ ਸੰਗਤਾਂ ਇਕੱਤਰਿਤ ਹੋ ਕੇ ਮਨਾਉਂਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਪਾਵਨ ਸਥਾਨ ਦੀ ਦੇਖ ਰੇਖ, ਸਾਂਭ ਸੰਭਾਲ ਕਰਦੀ ਹੈ। ਮੌਜੂਦਾ ਪ੍ਰਧਾਨ ਦਰਸ਼ਨ ਸਿੰਘ ਜੀ, ਉਹ ਇਸ ਸਥਾਨ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੀ ਜਿਹੜੀ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਉਹ ਕਰਦੇ ਨੇ। ਪਾਵਨ ਸਥਾਨਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਅਤੇ ਮਾਘੀ ਤੇ ਵਿਸਾਖੀ ਦੇ ਸਮੇਂ ਪਾਵਨ ਬਾਣੀ ਦੇ ਅਖੰਡ ਪਾਠ ਸਾਹਿਬ ਕੀਤੇ ਜਾਂਦੇ ਨੇ ਤੇ ਇਹਨਾਂ ਦਿਹਾੜਿਆਂ ਦੇ ਨਾਲ ਸੰਬੰਧਿਤ ਸਮਾਗਮ ਜਿਹੜੇ ਨੇ ਉਹ ਸਮੇਂ-ਸਮੇਂ ਤੇ ਹੁੰਦੇ ਰਹਿੰਦੇ ਨੇ। ਸਮੁੱਚੀਆਂ ਸੰਗਤਾਂ ਇਸ ਸਥਾਨ ਤੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਪਿਆਰ ਉਹ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।